ਇਹ ਗੱਲ ਪ੍ਰਚਲਿਤ ਸੀ ਵੀ ਸਾਡੀ ਕਾਇਆ ਦੇ ਵਿੱਚ ਐਸਾ ਅੰਮ੍ਰਿਤ ਰਸ ਰੱਖਿਆ ਹੋਇਆ ਹੈ ਜਿਸ ਨੂੰ ਪੀਣ ਦੇ ਨਾਲ ਮਨ ਮੁਕਤ ਹੋ ਜਾਂਦਾ ਹੈ। ਪਰ ਉਹ ਕਾਇਆ ਦੇ ਵਿੱਚੋਂ ਅੰਮ੍ਰਿਤ ਰਸ ਕੱਢਣ ਦੇ ਲਈ ਬੜੇ ਬੜੇ ਸੁਰਾਂ ਨੇ, ਸੁਰ ਨਰ ਨੇ, ਮੁਨੀ ਜਨਾਂ ਨੇ ਯਤਨ ਕੀਤੇ। ਇੱਥੋਂ ਤੱਕ ਕਿ ਆਤਮਿਕ ਬਲ ਦੇ ਨਾਲ ਇੰਨਾ ਵੱਡਾ ਯਤਨ ਹੋਇਆ, ਸੁਮੇਰ ਪਰਬਤ ਨੂੰ ਮਧਾਣਾ ਬਣਾ ਕੇ ਸਮੁੰਦਰ ਰਿੜਕ ਦਿੱਤਾ ਗਿਆ, ਅੰਮ੍ਰਿਤ ਦੀ ਪ੍ਰਾਪਤੀ ਨਹੀਂ ਹੋਈ। ਉਹ ਗੁਰੂ ਨਾਨਕ ਦੇ ਘਰ ਨੇ ਸ਼ਬਦ ਦੁਆਰਾ ਸਾਡੇ ਅੰਦਰੋਂ ਨਾਭ ਕਮਲ ਤੋਂ, ਨਾਭ ਕੰਠ ਤੋਂ ਜਾ ਕੇ ਅੰਮ੍ਰਿਤ ਪ੍ਰਗਟ ਕਰਨਾ ਸਿਖਾ ਦਿੱਤਾ, ਜਿਹਨੂੰ ਕਹਿੰਦੇ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ। ਹੁਣ ਜਦੋਂ ਇਸ ਤਰ੍ਹਾਂ ਦੀਆਂ ਅਗੰਮੀ ਗੱਲਾਂ ਨੇ ਨਾ, ਜਿਹਦੇ ਵਿੱਚ ਕੋਈ ਡੇਰਾ ਨਹੀਂ, ਕੋਈ ਆਕਾਰ ਨਹੀਂ, ਕੋਈ ਪੱਥਰ ਨਹੀਂ, ਕੋਈ ਪੂਜਾ ਨਹੀਂ, ਤੇ ਬਹੁਤ ਜ਼ਿਆਦਾ ਫਿਰ ਜਿਹੜੀ ਸੰਗਤ ਸੀਗੀ, ਸਿੱਖ ਸੰਗਤ, ਸਿੱਖ ਜਿਹੜੇ ਗੁਰੂ ਦੀ ਸਿੱਖਿਆ ਲੈਣੀ ਚਾਹੁੰਦੇ ਸੀ, ਉਹ ਇਕੱਠੇ ਹੋਣ ਲੱਗੇ। ਤੇ ਇੰਨਾ ਵੱਡਾ ਵਿਸਾਖੀ ਦੇ ਸਮੇਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਕੱਠ ਹੋਇਆ ਕਿ ਜਿਹੜਾ ਸਮਝ ਤੋਂ ਬਾਹਰ, ਉਮੀਦ ਤੋਂ ਪਰੇ ਸੰਗਤ ਇਕੱਠੀ ਹੋ ਗਈ। ਹੁਣ ਉੱਥੇ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਨਾ, ਸਰਕਾਰ ਖੁਫੀਆ ਏਜੰਸੀਆਂ ਤੋਂ ਰਿਪੋਰਟਾਂ ਦਰਜ ਕਰਾਉਂਦੀ ਹੈ, ਕਿਸੇ ਗੁਰੂ ਘਰ ਦੇ ਵਿੱਚ ਜਾਂ ਕਿਸੇ ਪੰਡਾਲ 'ਚ ਜਿੱਥੇ ਪ੍ਰੋਗਰਾਮ ਹੋਊਗਾ ਨਾ, ਆਮ ਹੀ ਉੱਥੇ ਆਪਾਂ ਨੂੰ ਖੁਫੀਆ ਜਿਹੜੇ ਹੁੰਦੇ ਆ ਨਾ ਸਰਕਾਰੀ ਤੰਤਰ ਦੇ ਏਜੰਸੀਆਂ ਦੇ ਬੰਦੇ ਬੈਠੇ ਮਿਲਣਗੇ, ਜਿਹੜੇ ਸਾਡੀ ਰਿਪੋਰਟ ਦਰਜ ਕਰਦੇ ਆ ਵੀ ਮਾਈਕ 'ਚ ਕੀ ਬੋਲਦੇ ਆ। ਇਸੇ ਤਰ੍ਹਾਂ ਇਹ ਸ਼ੁਰੂ ਤੋਂ ਚੱਲਿਆ ਆ ਰਿਹਾ। ਤੇ ਉਦੋਂ ਫਿਰ ਜਦੋਂ ਇਕੱਠ ਹੋਇਆ ਤੇ ਉਹਨਾਂ ਦੇ ਖੁਫੀਆ ਨੇ ਜਾ ਕੇ ਰਿਪੋਰਟ ਦਿੱਤੀ ਵੀ ਇਹਨਾਂ ਦਾ ਜਿਹੜਾ ਇਹ ਨਾਮ ਹੈ, ਇਹਨਾਂ ਦਾ ਜਿਹੜਾ ਧਰਮ ਹੈ, ਇਹਨਾਂ ਦਾ ਜਿਹੜਾ ਪ੍ਰਚਾਰ ਹੈ, ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਫੈਲ ਰਿਹਾ, ਉਮੀਦ ਤੋਂ ਦੁੱਗਣਾ ਇਕੱਠ ਹੈ। ਉੱਥੋਂ ਫਿਰ ਗੱਲ ਬਣਾ ਲਈ ਗਈ ਵੀ ਜਿਹੜਾ ਤੁਸੀਂ ਇਕੱਠ ਕੀਤਾ ਹੈ, ਜਿਹੜਾ ਇਕੱਠ ਦੇ ਵਿੱਚ ਤੁਸੀਂ ਲੰਗਰ ਵਰਤਾਇਆ ਹੈ, ਜਿਹੜਾ ਤੁਸੀਂ ਇਕੱਠ ਦੇ ਵਿੱਚ ਜਿੰਨਾ ਖਰਚ ਕੀਤਾ ਹੈ, ਓਨਾ ਤੁਸੀਂ ਸਰਕਾਰ ਨੂੰ ਜਿਹੜਾ ਹੈ ਟੈਕਸ ਨਹੀਂ ਦਿੱਤਾ। ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਨਾ GST ਦਾ ਟੈਕਸ ਹੈ, ਉਸ ਵਕਤ। ਹੁਣ ਅਲਰਜੀ ਤਾਂ ਮਨ ਦੇ ਵਿੱਚ ਇਹ ਹੈ ਬਈ ਇਹ ਵੱਧਦੇ ਕਿਉਂ ਪਏ ਨੇ, ਫਿਰ ਕਿਸੇ ਦੀ ਵਿਰੋਧਤਾ ਨਹੀਂ ਕਰ ਰਹੇ, ਸਿੱਖ ਸੰਗਤ ਜੁੜ ਰਹੀ ਹੈ, ਫਿਰ ਹਿੰਦੂ ਮੁਸਲਮਾਨ ਦਾ ਵਿੱਚ ਕੋਈ ਹੈ ਨਹੀਂ, ਮਕਸਦ ਨਹੀਂ ਹੈ। ਕਿਉਂਕਿ ਜਦੋਂ ਆਪਾਂ ਜਹਾਂਗੀਰ ਦੀ ਜਿਹੜੀ ਆਟੋਬਾਇਓਗ੍ਰਾਫੀ ਹੈ, ਉਹਦੇ ਦਰਬਾਰ ਦੇ ਵਿੱਚ ਲਿਖੀ ਗਈ, ਉਹਦੇ ਪੰਨਿਆਂ ਦੇ ਵਿੱਚੋਂ ਜਾ ਕੇ ਪੜ੍ਹਦੇ ਆ ਨਾ, ਉਹਦੇ ਵਿੱਚ ਉਹ ਸਖਤ ਜਿਹੇ ਸ਼ਬਦ ਵਰਤਦਾ ਹੈ ਵੀ ਪੰਜ ਪੀੜ੍ਹੀਆਂ ਤੋਂ ਜਿਹੜੀ ਇਹਨਾਂ ਦੀ ਇੱਕ ਸਿੱਖੀ ਨਾਮ ਦੀ ਦੁਕਾਨ ਚੱਲਦੀ ਪਈ ਹੈ, ਦਿਲ ਤਾਂ ਕਰਦਾ ਵੀ ਇਸ ਦੁਕਾਨ ਨੂੰ ਦਿਨਾਂ ਦੇ ਵਿੱਚ ਬੰਦ ਕਰ ਦਿਆਂ। ਇੰਨੇ ਉਹ ਆਪਦੇ ਮਨ ਦੀ ਜਿਹੜੀ ਭਾਵਨਾ ਹੈ, ਘਿਣਤਾ ਹੈ, ਉਹਨੂੰ ਬਾਹਰ ਕੱਢਦਾ ਹੈ। ਦੀ ਕਰਦੇ ਤੇ ਫਿਰ ਕਰਦੇ ਕਰਦੇ ਉਧਰੋਂ ਸਰਕਾਰ ਨੂੰ ਵੀ ਗੁਰੂ ਨਾਨਕ ਦੇ ਘਰ ਤੋਂ ਅਲਰਜੀ ਹੈ। ਅਸੀਂ ਤਾਂ ਅੱਜ ਕਹਿੰਦੇ ਆ ਵੀ ਸਾਡੇ ਸਰਕਾਰ ਹੱਕ 'ਚ ਨਹੀਂ ਚੱਲਦੀ, ਸਾਨੂੰ ਸੈਂਟਰ ਨੇ ਕੀ ਦਿੱਤਾ, ਸਾਨੂੰ ਸਟੇਟ ਨੇ ਕੀ ਦਿੱਤਾ। ਸਾਨੂੰ ਤਾਂ ਗੁਰੂ ਨਾਨਕ ਤੋਂ ਲੈ ਕੇ ਅੱਜ ਤੱਕ ਕੋਈ ਸਰਕਾਰ ਸੈਂਟਰ ਨੇ ਕੱਖ ਨਹੀਂ ਦਿੱਤਾ। ਸਾਡੇ ਤਾਂ ਬਾਪ ਦਾਦਿਆਂ ਨੂੰ ਨਹੀਂ ਕੁਝ ਦਿੱਤਾ। ਬਾਪ ਦਾਦੇ ਕੌਣ? ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਾਡੇ ਦਾਦਾ ਗੁਰੂ ਤੇਗ ਬਹਾਦਰ ਮਹਾਰਾਜ ਜੀ। ਗੁਰੂ ਨਾਨਕ ਦੇਵ ਤੋਂ ਲੈ ਕੇ ਦਸੇ ਪਾਤਸ਼ਾਹੀਆਂ ਸੰਤ ਭਗਤ ਗੁਰਮੁਖ ਪ੍ਰਚਾਰ ਕਰਦੇ ਰਹੇ ਤੇ ਸਾਨੂੰ ਕਿਹੜੇ ਵੇਲੇ ਕਿਸੇ ਸੈਂਟਰ ਨੇ, ਕਿਸੇ ਸਟੇਟ ਨੇ, ਕਿਸੇ ਗਵਰਨਮੈਂਟ ਨੇ ਦਿੱਤਾ? ਸ਼ੁਰੂ ਤੋਂ ਹੀ ਵਿਰੋਧਤਾ ਹੋਈ।